ਇਹ ਤਸਵੀਰ ਪਟਿਆਲਾ ਦੇ ਥਾਪਰ ਯੂਨੀਵਰਸਿਟੀ ਦੇ ਨਜ਼ਦੀਕ ਪੈਂਦੇ ਕਰਤਾਰ ਕਲੋਨੀ ਦੀ ਹੈ, ਜਿੱਥੇ ਕਿ ਪਿਛਲੇ ਛੇ ਮਹੀਨਿਆਂ ਤੋਂ ਲੋਕ ਨਰਕ ਭਰੀ ਜ਼ਿੰਦਗੀ ਜੀਣ ਦੇ ਲਈ ਮਜਬੂਰ ਹੋਏ ਪਏ ਨੇ। ਦੱਸਦੇ ਕਿ ਪਿਛਲੇ ਛੇ ਮਹੀਨਿਆਂ ਤੋਂ ਇਸ ਇਲਾਕੇ ਦੇ ਵਿੱਚ ਸੀਵਰੇਜ ਬਲੌਕ ਹੋਏ ਪਏ ਨੇ, ਜਿਸ ਕਰਕੇ ਸੀਵਰੇਜ ਦਾ ਪਾਣੀ ਬੈਕ ਵੱਜਣ ਕਾਰਨ ਘਰਾਂ ਦੇ ਬਾਹਰ ਮੁਹੱਲੇ ਦੇ ਵਿੱਚ ਭਰਿਆ ਹੋਇਆ। ਇਸ ਦੌਰਾਨ ਲੋਕਾਂ ਨੇ ਦੱਸਿਆ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਨਹੀਂ ਜਾ ਪਾਉਂਦੇ, ਕਿਉਂਕਿ ਜਦੋਂ ਬੱਚਿਆਂ ਨੂੰ ਇਸ ਗੰਦੇ ਪਾਣੀ ਦੇ ਵਿੱਚੋਂ ਲੈ ਕੇ ਜਾਂਦੇ ਨੇ ਤਾਂ ਉਹਨਾਂ ਨੂੰ ਉਲਟੀਆਂ ਹੁੰਦੀਆਂ ਨੇ, ਪੇਟ ਦੇ ਵਿੱਚ ਦਰਦ ਹੁੰਦਾ ਹੈ, ਬੁਖਾਰ ਚੜ੍ਹ ਜਾਂਦਾ ਹੈ। ਅਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਹਨਾਂ ਦਿਨੀ ਬਰਸਾਤਾਂ ਹੋ ਰਹੀਆਂ ਨੇ ਤੇ ਬਰਸਾਤਾਂ ਦੇ ਕਾਰਨ ਉਹਨਾਂ ਦੇ ਹਾਲਾਤ ਹੋਰ ਵੀ ਜ਼ਿਆਦਾ ਮਾੜੇ ਹੋ ਗਏ ਨੇ, ਜਿੱਥੇ ਕਿ ਪਾਣੀ ਦੇ ਉੱਪਰ ਹੁਣ ਮੱਛਰ ਮੱਖੀਆਂ ਬੈਠ ਰਹੇ ਨੇ ਤੇ ਕਾਫੀ ਹੱਦ ਤੱਕ ਬਿਮਾਰੀਆਂ ਵੀ ਫੈਲ ਰਹੀਆਂ, ਜਿੱਥੇ ਉਹਨਾਂ ਨੇ ਕਿਹਾ ਕਿ ਡੇਂਗੂ, ਮਲੇਰੀਆ ਵਰਗੀਆਂ ਬਿਮਾਰੀਆਂ ਦੀ ਦਸਤਕ ਦੇ ਚੁੱਕੀਆਂ ਨੇ। ਫਿਲਹਾਲ ਉਹਨਾਂ ਨੇ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤੇ ਉਹਨਾਂ ਦਾ ਮਸਲਾ ਜਲਦ ਹੀ ਹੱਲ ਕੀਤਾ ਜਾਵੇ।
ਬਾਈ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਇਹ ਕਲੋਨੀ ਕਿਹੜੀ ਹੈ?
ਮੇਰਾ ਨਾਮ ਹਰਿੰਦਰਜੀਤ ਹੈ ਜੀ। ਇਹ ਕਲੋਨੀ ਕਰਤਾਰ ਕਲੋਨੀ ਹੈ ਜੀ, ਅਬਲੋਵਾਲ ਨਾਭਾ ਰੋਡ, ਨੀਅਰ ਵੈਸ਼ਨੋ ਮਾਤਾ ਦਾ ਮੰਦਿਰ, ਵਾਰਡ ਨੰਬਰ ਉਨਾਹਠ।
ਇਹ ਕੀ ਦਿੱਕਤ ਕੀ ਆ ਰਹੀ ਹੈ, ਕਿੰਨੇ ਸਮੇਂ ਤੋਂ ਦਿੱਕਤ ਹੈ?
ਦਿੱਕਤ ਸਾਨੂੰ ਬਹੁਤ ਲੰਬੇ ਸਮੇਂ ਤੋਂ ਆ ਰਹੀ ਹੈ ਜੀ। ਤਕਰੀਬਨ ਦਿੱਕਤ ਆਉਂਦੇ ਨੂੰ ਛੇ ਮਹੀਨੇ ਹੋ ਚੱਲੇ ਨੇ। ਸਾਡੀ ਕਲੋਨੀ ਦੇ ਵਿੱਚ ਸੀਵਰੇਜ ਦਾ ਹੱਲ ਨਹੀਂ ਹੋ ਪਾ ਰਿਹਾ। ਅਸੀਂ ਕੰਪਲੇਂਟਾਂ ਪਾ ਪਾ ਕੇ ਥੱਕ ਗਏ ਹਾਂ ਜੀ। ਐਮਸੀ ਕੋਲ ਵੀ ਜਾਂਦੇ, ਇਕੱਲਾ ਇਕੱਲਾ ਕਰ ਐਮਸੀ ਕੋਲ ਵੀ ਜਾਏ, ਪਰ ਉਹਨਾਂ ਦੀ ਵੀ ਸਾਡੀ ਪ੍ਰੋਪਰ ਸੁਣਵਾਈ ਨਹੀਂ ਹੋ ਪਾ ਰਹੀ ਹੈ, ਜਿਸ ਕਰਕੇ ਅਸੀਂ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਠੀਕ ਹੈ, ਮਹੱਲੇਦਾਰੀ ਦੇ ਵਿੱਚ ਘਰੋਂ ਨਿਕਲਣਾ ਮੁਸ਼ਕਿਲ ਹੋਇਆ ਪਿਆ। ਅੱਜ ਰੱਖੜੀ ਦਾ ਮੇਨ ਫੈਸਟੀਵਲ ਕਰਕੇ ਸਾਡੀ ਕੁੜੀਆਂ ਨੇ, ਬੱਚਿਆਂ ਨੇ ਆਉਣਾ ਵੀ ਹੈ, ਜਾਣਾ ਵੀ ਹੈ। ਅਸੀਂ ਉਹਨਾਂ ਨੂੰ ਵੀ ਸਪੈਸ਼ਲ ਫੋਨ ਕਰਕੇ ਹੀ ਕਿਹਾ ਜੀ ਕਿ ਸਾਡੀ ਨਾ ਆਓ, ਤਾਂ ਕਿ ਸਾਡੀ ਜੋ ਕਲੋਨੀ ਆ ਉਹਦੇ ਵਿੱਚ ਕੋਈ ਜੇ ਲੇਡੀਜ਼ ਆਂਦੀ ਵੀ ਹੈ, ਸਾਡਾ ਭੈਣ ਭਾਈ ਆਉਂਦਾ, ਕਿ ਉਹਨਾਂ ਨੂੰ ਆਏਂਗੇ ਤਾਂ ਗਿਰ ਸਕਦੇ ਆ। ਇਸ ਕਰਕੇ ਅਸੀਂ ਉਹਨਾਂ ਨੂੰ ਖੁਦ ਮਨਾ ਕਰਿਆ ਕਿ ਉਰੇ ਆਉਣ ਦੀ ਲੋੜ ਨਹੀਂ, ਅਸੀਂ ਖੁਦ ਹੀ ਤੁਹਾਡੇ ਕੋਲ ਆਵਾਂਗੇ। ਇਸ ਤਰ੍ਹਾਂ ਦੀ ਜ਼ਿੰਦਗੀ ਅਸੀਂ ਹਾਲਾਤ ਉਰੇ ਕਲੋਨੀ ਦੇ ਵਿੱਚ ਜੀ ਪਾ ਰਹੇ ਹਾਂ ਜੀ।
ਹੂੰ ਕਦੀ ਨਗਰ ਨਿਗਮ ਕੋਲ ਨਹੀਂ ਗਏ ਹੈਗੇ ਕਿ ਭਾਈ ਇਸ ਸਮੱਸਿਆ ਦਾ ਹੱਲ ਕਰਵਾਇਆ ਜਾਵੇ?
ਨਗਰ ਨਿਗਮ ਨੂੰ ਵੀ ਬੇਨਤੀ ਕੀਤੀ ਹੈ ਜੀ, ਉਹਨਾਂ ਦੇ ਪ੍ਰਸ਼ਾਸਨ ਦੇ ਵੀ ਆਉਂਦੇ ਨੇ, ਅਧਿਕਾਰੀ ਆਉਂਦੇ ਨੇ, ਪਰ ਉਹਨਾਂ ਵੱਲੋਂ ਪੂਰਾ ਫੋਲੋਅਪ ਨਹੀਂ ਲੈਤਾ ਜਾ ਰਿਹਾ ਜੀ। ਹੁਣ ਵੀ ਤੁਸੀਂ ਮੇਰੇ ਨਾਲ ਜਾ ਕੇ ਦੇਖ ਸਕਦੇ ਹੋ, ਉਹ ਆਏ ਹੋਏ ਆ ਪਰ ਬੈਠ ਕੇ ਉੱਥੇ ਚਾਹ ਪੀ ਰਹੇ ਆ ਜੀ, ਕੋਈ ਹੱਲ ਹੱਲ ਨਹੀਂ ਹੋ ਰਿਹਾ। ਆਉਂਦੇ ਆ, ਇੱਕ ਨੋਰਮਲ ਫੋਰਮੈਲਿਟੀ ਦੇ ਲਈ ਡੰਡਾ ਮਾਰ ਕੇ ਚਲੇ ਜਾਂਦੇ ਆ ਜੀ, ਤਾਂ ਫਿਰ ਵੀ ਸਾਡਾ ਪਾਣੀ ਦਾ ਹੱਲ ਨਹੀਂ ਹੋ ਪਾ ਰਿਹਾ ਜੀ।
ਹੂੰ ਬੱਚੇ ਕਿੰਨੇ ਕੁ ਬਿਮਾਰ ਹੋ ਰਹੇ ਨੇ, ਕਿਸ ਤਰ੍ਹਾਂ ਦੀ ਬਿਮਾਰੀਆਂ ਫੈਲ ਰਹੀਆਂ ਨੇ?
ਬੱਚੇ ਦਾ ਸਰ ਤਕਰੀਬਨ ਡੇਲੀ ਦਾ ਇਹੀ ਹੈ ਕਿ ਬੱਚੇ ਬਿਮਾਰ ਹੋ ਰਹੇ ਨੇ ਜੀ, ਠੀਕ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਡੇਂਗੂ ਦਾ ਖਤਰਾ ਹੈ ਜੀ, ਡਾਇਰੀਆ ਕੁਝ ਵੀ ਫੈਲਣ ਦੀ ਹੁਣ ਤਾਂ ਸੰਭਾਵਨਾ ਪੂਰੀ ਹੈ। ਅਗਰ ਇੱਕ ਦੋ ਦਿਨ ਦੇ ਵਿੱਚ ਇਹਦਾ ਹੱਲ ਨਾ ਹੋ ਪਾਇਆ ਤਾਂ ਇਹ ਜੋ ਪਾਣੀ ਹੈ ਕਿਸੇ ਵੱਡੀ ਬਿਮਾਰੀ ਨੂੰ ਦਸਤਕ ਦਊਗਾ, ਤਾਂ ਇਹਦੇ ਜ਼ਿੰਮੇਵਾਰ ਫਿਰ ਕੌਣ ਹੋਊਗਾ ਜੀ?
ਹੂੰ ਘਰਾਂ ਤੋਂ ਬਾਹਰ ਕਿਸ ਤਰ੍ਹਾਂ ਨਿਕਲਦੇ ਹੋ?
ਘਰਾਂ ਤੋਂ ਬਾਹਰ ਅਸੀਂ ਜੇ ਕਿਸੇ ਨੂੰ ਲੈ ਕੇ ਜਾਣਾ ਤਾਂ ਅਸੀਂ ਘਰ ਦੇ ਅੰਦਰੋਂ ਹੀ ਬਾਈਕ ਤੇ ਬਿਠਾਉਂਦੇ ਹਾਂ ਜੀ ਬੱਚੇ ਨੂੰ, ਵਾਈਫ ਨੂੰ ਬਾਈਕ ਦੇ ਅੰਦਰੋਂ ਹੀ ਘਰ ਤੇ ਬਿਠਾ ਕੇ ਫਿਰ ਬਾਹਰ ਨਿਕਲਦੇ ਹਾਂ, ਤਾਂ ਕਿ ਸਾਡੇ ਜੋ ਪੈਰਾਂ ਨੂੰ ਪਾਣੀ ਟੱਚ ਨਾ ਕਰੇ। ਜੇ ਉਹ ਪਾਣੀ ਪੈਰਾਂ ਨੂੰ ਟੱਚ ਕਰਦਾ ਤਾਂ ਉਹਦੇ ਦੇ ਨਾਲ ਖਾਰਸ਼ ਹੁੰਦੀ ਹੈ ਜੀ, ਪੈਰਾਂ ਦੇ ਵਿੱਚ ਰੈਸ਼ਿਜ ਹੋ ਜਾਂਦੇ ਆ, ਤਾਂ ਕਿ ਪਾਣੀ ਜੋ ਆਪਾਂ ਕਹਿ ਦਈਏ ਫੋੜੇ ਭਰ ਜਾਂਦੇ ਆ ਪਾਣੀ ਦੇ ਵਿੱਚ, ਪਾਣੀ ਵਾਲੇ। ਤਾਂ ਇਸ ਕਰਕੇ ਪਾਣੀ ਦੇ ਵਿੱਚ ਖੜਨਾ ਵੀ ਬਹੁਤ ਜ਼ਿਆਦਾ, ਸਮੈਲ ਲੈਣੀ ਵੀ ਬਹੁਤ ਜ਼ਿਆਦਾ ਦੁੱਭਰ ਹੋ ਰਹੀ ਹੈ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਕਲੋਨੀ ਹੈ?
ਮੇਰਾ ਨਾਮ ਮੁਕੇਸ਼ ਕੁਮਾਰ ਹੈ, ਮੈਂ ਕਰਤਾਰ ਕਲੋਨੀ ਨਿਵਾਸੀ ਦਾ, ਵਾਰਡ ਨੰਬਰ ਉਨਾਹਠ ਤੋਂ।
ਹੂੰ ਕੀ ਦਿੱਕਤ ਕੀ ਆ ਰਹੀ ਹੈ ਉਰੇ?
ਇਹ ਕਈ ਮਹੀਨਿਆਂ ਤੋਂ ਉਰੇ ਸੀਵਰੇਜ ਦਾ ਪਾਣੀ ਖੜ੍ਹਾ ਹੈ, ਜਿਹਦੇ ਵਿੱਚ ਸਾਨੂੰ ਅਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਉਹਨਾਂ ਸਕੂਲ ਛੱਡਣ ਵਿੱਚ, ਬਾਹਰ ਕਿਤੇ ਜ਼ਰੂਰੀ ਕੰਮ, ਲੋੜੀਂਦੀ ਸਮਾਨ ਲੈਣ ਜਾਣ ਵਿੱਚ ਬਹੁਤ ਦਿੱਕਤ ਆ ਰਹੀ ਹੈ ਅਤੇ ਉਹਨਾਂ ਦਾ ਇਹ ਗੰਦਾ ਪਾਣੀ ਜੋ ਕਿ ਸਰੀਰ ਨੂੰ, ਬੋਡੀ ਨੂੰ ਬਹੁਤ ਨੁਕਸਾਨ ਕਰ ਰਿਹਾ, ਜਿਸ ਕਰਕੇ ਉਹਨੂੰ ਸ ਪੈਰਾਂ ਨੂੰ ਖਾਸ ਖੁਜਲੀ ਹੈ ਜਾਂ ਕੁਝ ਵੀ ਬਿਮਾਰੀ ਨੂੰ ਦਸਤਕ ਦੇ ਸਕਦੀ ਹੈਗੀ ਹੈ।
ਹੂੰ ਹੂੰ ਬੱਚੇ ਬਿਮਾਰ ਵੀ ਹੋ ਰਹੇ?
ਇੰਨਾ ਖਤਰਨਾਕ ਪਾਣੀ ਹੋਏ, ਬੱਚੇ ਬਹੁਤ ਬਿਮਾਰ ਹੋ ਰਹੇ ਹੈ।
ਹੂੰ ਕੀ ਹੋ ਰਿਹਾ?
ਬੱਚਿਆਂ ਨੂੰ ਉਲਟੀਆਂ, ਮਤਲਬ ਲੂਜ਼ ਮੋਸ਼ਨ ਹੈ ਜਾਂ ਕੁਝ ਵੀ ਬਿਮਾਰੀ ਦੀ ਜੋ ਹੋ ਰਿਹਾ ਹੈ।
ਹੂੰ ਤੇ ਨਿਕਲਦੇ ਕਿਸ ਤਰ੍ਹਾਂ ਹੋ ਘਰਾਂ ਤੋਂ ਬਾਹਰ?
ਅਸੀਂ ਬਸ ਆਪਣੇ ਵਾਹੀਕਲ ਦੇ ਉੱਪਰ ਤੋਂ ਹੀ ਚੜ੍ਹ ਕੇ ਨਿਕਲਦੇ ਹਾਂ, ਉੱਪਰ ਹੀ ਬੈਠਦੇ ਹਾਂ। ਮਤਲਬ ਸਾਨੂੰ ਪੈਦਲ ਤਾਂ ਬਿਲਕੁਲ ਅਸੀਂ ਗੇਟ ਦੇ ਬਾਹਰ ਖੜ੍ਹ ਵੀ ਨਹੀਂ ਸਕਦੇ, ਤਾਂ ਜੋ ਇੰਨੀ ਸਮੈਲ ਮੁਸਕ ਮਾਰ ਰਹੀ ਹੈ, ਮੱਛਰ ਮੱਖੀ ਪੈਦਾ ਹੋ ਰਹੀ, ਤਾਂ ਅਸੀਂ ਆਪਣੇ ਵਾਹੀਕਲ ਤੋਂ ਉੱਪਰ ਹੀ ਚੜ੍ਹਦੇ ਹਾਂ ਅਤੇ ਅੰਦਰ ਹੀ ਉਤਰਦੇ ਹਾਂ। ਇਹੋ ਜਿਹਾ ਸਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਰੇ ਜੀ।
ਹੁਣ ਕੀ ਮੰਗ ਕਰਦੇ ਹੋ ਨਗਰ ਨਿਗਮ ਤੋਂ?
ਮੈਂ ਨਗਰ ਨਿਗਮ ਨੂੰ ਇਹੀ ਮੈਂ ਬੇਨਤੀ ਕਰਨਾ ਚਾਹੁੰਦਾ ਜੀ, ਇਹਦਾ ਜਲਦੀ ਤੋਂ ਜਲਦੀ ਔਨ the spot ਹੱਲ ਕੀਤਾ ਜਾਵੇ ਜੀ।
ਠੀਕ।